ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟੇ ਯਾਨੀ ਕਿ ਗਿਆਰਾਂ ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਮੌਨਸੂਨ ਦੀ ਕੀ ਕੰਡੀਸ਼ਨਸ ਹੋਣਗੀਆਂ ਆਉਂਦੇ ਦਿਨਾਂ ਦੇ ਵਿੱਚ, ਕਿੰਨੇ ਕੁ ਮੀਂਹ ਵਰਣਗੇ ਮਾਨਸੂਨ ਦੇ, ਇਹ ਤੁਹਾਨੂੰ ਦੱਸਾਂਗੇ। ਇਸ ਲਈ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲਾਈਵ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਮੌਸਮ ਲਗਭਗ ਠੀਕ ਠਾਕ ਬਣਿਆ ਹੋਇਆ, ਪਰ ਮਾਝੇ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਦੇ ਨਾਲ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ, ਕਿਉਂਕਿ ਇੱਕ ਬੱਦਲ ਹੈ ਜਿਹੜਾ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਆ ਰਿਹਾ, ਜਿਹੜਾ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅਜਨਾਲਾ, ਅਟਾਰੀ ਔਰ ਜਿਹੜੇ ਹਲਕੇ ਹੈਗੇ ਆ ਹੋਰ ਫਤਿਹਗੜ੍ਹ ਚੂੜੀਆਂ ਔਰ ਇੱਧਰ ਆ ਜਾਈਏ ਆਪਾਂ ਸ੍ਰੀ ਤਰਨਤਾਰਨ ਸਾਹਿਬ ਵੱਲ, ਤੇ ਇੱਥੇ ਵੀ ਸ੍ਰੀ ਖਡੂਰ ਸਾਹਿਬ, ਖੇਮਕਰਨ, ਪੱਟੀ, ਨੌਸ਼ਹਿਰਾ ਪੰਨੂਆਂ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਹਲਕੇ ਕਿਤੇ ਦਰਮਿਆਨੇ ਛਰਾਟੇ ਲੱਗਣ ਦੇ ਆਸਾਰ ਨੇ ਆਉਂਦੇ ਇੱਕ ਦੋ ਘੰਟਿਆਂ ਦੇ ਵਿੱਚ। ਸੋ ਇਹਨਾਂ ਖੇਤਰਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਮੋਗੇ ਦੇ ਖੇਤਰ ਔਰ ਦੂਜੇ ਪਾਸੇ ਫਰੀਦਕੋਟ ਤੇ ਫਿਰੋਜ਼ਪੁਰ ਦੇ ਕੁਛ ਖੇਤਰਾਂ ਦੇ ਵਿੱਚ ਵੀ ਮੀਂਹ ਪਹੁੰਚਣ ਦੇ ਆਸਾਰ ਹੋਣਗੇ ਆਉਂਦੇ ਘੰਟਿਆਂ ਦੇ ਵਿੱਚ। ਜੇਕਰ ਆਪਾਂ ਰਾਤਾਂ ਦੀ ਗੱਲ ਕਰਦੇ ਹਾਂ ਜੀ, ਰਾਤਾਂ ਬੀਤੀ ਰਾਤ ਜਿਹੜੀ ਆ ਕੁਛ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਈ ਸੀ ਪੰਜਾਬ ਦੇ। ਅਤੇ ਜੇਕਰ ਆਪਾਂ temperature ਦੀ ਗੱਲ ਕਰਦੇ ਹਾਂ ਤੇ ਜਿੱਥੇ temperature ਰਾਤਾਂ ਦੇ ਉਨੱਤੀ ਤੀਹ 'ਤੇ ਜਾ ਪਹੁੰਚੇ ਸੀ, ਉਹ ਹੁਣ ਹੇਠਾਂ ਆਉਂਦੇ ਹੋਏ ਇੱਕੀ, ਬਾਈ, ਤੇਈ, ਚੌਵੀ ਦੇ ਆਸ-ਪਾਸ ਚੱਲਦੇ ਹੋਏ ਨੇ। ਦਿਨਾਂ ਦੇ temperature ਵੀ ਪੈਂਤੀ ਛੱਤੀਆਂ ਦੇ ਆਸ-ਪਾਸ ਚੱਲਦੇ ਹੋਏ ਨੇ ਬਹੁਤੇ ਖੇਤਰਾਂ ਦੇ ਵਿੱਚ। ਪੈਂਤੀ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਅਤੇ ਪਠਾਨਕੋਟ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਸੀ ਬੀਤੇ ਅਠਤਾਲੀ ਘੰਟਿਆਂ ਦੇ ਵਿੱਚ। ਸੋ ਉਹਦਾ ਡਾਟਾ ਆਪਾਂ ਤੁਹਾਨੂੰ ਸਾਂਝਾ ਕਰਾਂਗੇ ਅੱਜ ਸ਼ਾਮ ਦੀ ਵੀਡੀਓ ਦੇ ਵਿੱਚ। ਅਤੇ ਆਉਂਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਅੱਜ ਅੱਠ ਤਰੀਕ ਹੈ ਜੀ, ਅੱਜ ਵੀ ਕਾਫੀ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨੇ ਸ਼ਾਮ ਤੱਕ, ਜਾਂ ਕਹਿ ਲਈਏ ਕਿ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਅਤੇ ਮਾਲਵਾ ਵੀ ਲਗਭਗ ਸਾਰਾ ਕਵਰ ਹੋ ਸਕਦਾ, ਪੂਰਬੀ ਮਾਲਵੇ ਤੋਂ ਲੈ ਕੇ ਪੱਛਮੀ ਮਾਲਵੇ ਤੱਕ ਮੀਂਹ ਦੀ ਜਿਹੜੀ ਉਮੀਦ ਹੈ ਉਹ ਬਣੀ ਹੋਈ ਹੈ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਲਹਿਰਾ ਗਾਗਾ, ਸੁਨਾਮ, ਨਾਭਾ। ਦੂਜੇ ਪਾਸੇ ਜੇਕਰ ਪੱਛਮੀ ਜ਼ਿਲ੍ਹਿਆਂ 'ਤੇ ਚੱਲਦੇ ਹਾਂ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਸ੍ਰੀ ਮੁਕਤਸਰ ਸਾਹਿਬ, ਮਲੋਟ, ਰਾਮਪੁਰਾ ਫੂਲ, ਜੈਤੋ, ਮਾਨਸਾ ਦੇ ਲਗਭਗ ਸਾਰੇ ਖੇਤਰ, ਸਮੁੱਚੇ ਹਲਕੇ ਔਰ ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਦੇ ਆਸਾਰ ਨੇ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ। ਦੂਜੇ ਪਾਸੇ ਜੇਕਰ ਗੱਲ ਕਰਦੇ ਹਾਂ ਜੀ ਦੁਆਬੇ ਦੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ ਤੇ ਡੇਰਾਬੱਸੀ, ਯਾਨੀ ਕਿ ਪੁਆਧ ਖੇਤਰ ਦੇ ਵਿੱਚ ਵੀ ਅੱਜ ਮੀਂਹ ਪਹੁੰਚ ਸਕਦੇ ਨੇ। ਸੋ ਇਹਨਾਂ ਖਾਤਰ ਸਾਰੇ ਖੇਤਰਾਂ ਦੇ ਵਿੱਚ ਇੱਕੋ ਸਾਰ 'ਚ ਮੀਂਹ ਨਹੀਂ ਲੱਗਣੇ, ਕੁਛ ਖੇਤਰ ਮੀਂਹ ਛੱਡੂਗਾ ਵੀ ਅਤੇ ਕੁਛ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ, ਕਿਤੇ ਹਲਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਭਾਰੀ ਮੀਂਹ ਵੀ ਲੱਗਣ ਦੇ ਆਸਾਰ ਹੋਣਗੇ। ਸੋ ਆਉਂਦੇ ਅਠਤਾਲੀ ਬਹੱਤਰ ਘੰਟਿਆਂ ਦੇ ਵਿੱਚ ਇਹ ਸਾਰੀ ਕਹਾਣੀ ਵਾਪਰਨੀ ਆ। ਹੋ ਸਕਦਾ ਅੱਜ ਕੁਛ ਖੇਤਰਾਂ ਦੇ ਵਿੱਚ ਮੀਂਹ ਲੱਗਣ, ਹੋ ਸਕਦਾ ਕੱਲ੍ਹ ਮੀਂਹ ਲੱਗਣ, ਇਹ ਸਾਰੀ ਕਹਾਣੀ ਜਿਹੜੀ ਕੁਦਰਤ ਦੇ ਹੱਥ ਵੱਸ ਹੈ। ਸੋ ਇੱਕ ਨਜ਼ਰ ਸਿੱਧਾ ਤੁਹਾਨੂੰ ਅੰਕੜਿਆਂ 'ਤੇ ਦਿਖਾਵਾਂਗੇ ਜੋ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। ਕੱਲ੍ਹ ਨੂੰ ਇਹ ਅੰਕੜੇ ਜਿਹੜੇ ਆ ਜਾਰੀ ਕੀਤੇ ਗਏ ਸੀ। ਅੱਜ ਅੱਠ ਤਰੀਕ ਦੀ ਗੱਲ ਕਰਦੇ ਹਾਂ ਤੇ ਅੱਠ ਤਰੀਕ ਨੂੰ thunderstorm lightning very heavy to very heavy rain, ਯਾਨੀ ਕਿ ਅਤੀ ਭਾਰੀ ਮੀਂਹ ਦੇ ਸਪੈਲ ਦੇ ਜਿਹੜੇ ਅਲਰਟ ਆ ਉਹ ਜਾਰੀ ਕੀਤੇ ਹੋਏ ਨੇ। ਅਤੀ ਭਾਰੀ ਮੀਂਹ ਅੱਜ ਪੰਜਾਬ ਦੇ ਵਿੱਚ ਦਰਜ ਹੋ ਸਕਦੇ ਨੇ ਮੌਸਮ ਵਿਭਾਗ ਦੇ ਮੁਤਾਬਕ।
ਨੌ ਦੀ ਗੱਲ ਕਰੀਏ, ਦਸ ਦੀ ਗੱਲ ਕਰੀਏ, heavy rain ਦੇ ਅਲਰਟ ਨੇ ਜੀ, ਯਾਨੀ ਕਿ ਭਾਰੀ ਮੀਂਹ ਦੇ ਸਪੈਲ ਲੱਗਣਗੇ ਨੌ ਤੇ ਦਸ ਤਰੀਕ ਨੂੰ ਵੀ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਲੱਗਣਗੇ? ਆਸਾਰ ਮੋਟੇ ਤੌਰ 'ਤੇ ਮਾਲਵੇ ਦੇ ਜ਼ਿਲ੍ਹਿਆਂ ਦੇ ਆ, ਪੱਛਮੀ ਮਾਲਵਾ ਤੇ ਮਾਝਾ ਖੇਤਰ, ਹੋ ਸਕਦਾ ਪੂਰਬੀ ਮਾਲਵਾ ਤੇ ਪੁਆਧ ਖੇਤਰ ਵੀ ਕਵਰ ਹੋ ਜੇ। ਇਸ ਲਈ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹਾਂ ਦੇ ਸਪੈਲ ਹਾਲੇ ਲੱਗਣੇ ਆ। ਪਹਾੜਾਂ ਦੇ ਵਿੱਚ ਹਾਲੇ ਕੋਈ ਜ਼ਿਆਦਾ ਐਕਟੀਵਿਟੀ ਨਹੀਂ ਹੋ ਰਹੀ, ਉੱਥੇ ਇਹ ਐਕਟੀਵਿਟੀਜ਼ ਵਧਣਗੀਆਂ ਆਉਂਦੇ ਚੌਵੀ ਛੱਤੀ ਘੰਟਿਆਂ ਦੇ ਵਿੱਚ ਅਤੇ ਉੱਥੇ ਬੱਦਲ ਫਟਣ ਦੀਆਂ ਘਟਨਾਵਾਂ ਇੱਕ ਦੋ ਵਾਰੀ ਸਾਹਮਣੇ ਆ ਸਕਦੀਆਂ ਨੇ। ਹਾਲੇ ਫਿਲਹਾਲ ਉੱਥੇ ਠੀਕ ਠਾਕ ਮੌਸਮ ਹੈ ਜਿਹੜਾ ਬਣਿਆ ਹੋਇਆ। ਜੇਕਰ ਆਪਾਂ ਨਦੀਆਂ ਦੀ ਗੱਲ ਕਰਦੇ ਹਾਂ, ਦਰਿਆਵਾਂ ਦੀ ਗੱਲ ਕਰਦੇ ਹਾਂ, ਹਾਲੇ ਕਿਸੇ ਤਰ੍ਹਾਂ ਦੇ ਕੋਈ ਅਲਰਟ ਚੇਤਾਵਨੀ ਨਹੀਂ ਹੈ। ਹਾਲਾਂਕਿ ਕੁਛ ਪਿੰਡਾਂ ਨੂੰ ਜਿਹੜਾ ਸੁਚੇਤ ਰਹਿਣ ਲਈ ਕਿਹਾ ਗਿਆ, ਕੋਈ ਅਲਰਟ ਵਾਲੇ ਪੱਖੋਂ ਕੋਈ ਇੱਦਾਂ ਦਾ ਉਹ ਗੱਲਬਾਤ ਨਹੀਂ ਹੈ, ਕੋਈ ਅਫਵਾਹ 'ਤੇ ਯਕੀਨ ਨਾ ਕਰਿਓ। ਅਫਵਾਹ ਜਿਹੜਾ ਅਲਰਟ ਰਹਿਣ ਨੂੰ ਜ਼ਰੂਰ ਕਿਹਾ ਗਿਆ, ਕਿਉਂਕਿ ਕੁਛ ਖੱਡਾਂ ਜਿਹੜੇ ਚੌਂ ਨੇ, ਕੁਛ ਨਦੀਆਂ ਦਰਿਆਵਾਂ ਜਿਹੜੇ ਨੇ ਉਹ ਚੜ੍ਹ ਕੇ ਚੱਲਦੇ ਪਏ ਨੇ, ਇਸ ਲਈ ਉੱਥੇ ਰੋਕਿਆ ਗਿਆ ਕਿ ਤੁਸੀਂ ਦਰਿਆਵਾਂ ਦੇ ਕੰਢੇ ਨਾ ਜਾਓ, ਜਾਂ ਫਿਰ ਜਿਹੜੇ ਦਰਿਆਵਾਂ ਦੇ ਕੰਢੇ ਵੱਸਦੇ ਜਿਹੜੇ ਲੋਕ ਨੇ ਉਹਨਾਂ ਨੂੰ ਕਿਹਾ ਗਿਆ ਕਿ ਥੋੜ੍ਹਾ ਇਹਤਿਆਤ ਵਰਤੋ, ਆਪਣਾ ਥੋੜ੍ਹਾ ਜਿਹਾ ਸੰਭਾਲ ਕੇ ਰਹੋ ਤੁਸੀਂ। ਖਾਸ ਕਰ ਸਤਲੁਜ ਹਾਲੇ ਠੀਕ ਠਾਕ ਚੱਲਦਾ ਪਿਆ, ਭਾਖੜੇ ਡੈਮ ਦੀ ਗੱਲ ਕਰਦੇ ਹਾਂ ਅਤੇ ਦੂਜੇ ਪਾਸੇ ਗੱਲ ਕਰੀਏ ਰਾਵੀ ਅਤੇ ਬਿਆਸ ਦੀ, ਉੱਥੇ ਵੀ ਠੀਕ ਠਾਕ ਹਾਲੇ ਮਾਹੌਲ ਹੈ, ਅਲਰਟ ਵਾਲੀ ਗੱਲ ਹਾਲੇ ਕਿਤੇ ਵੀ ਕੋਈ ਨਹੀਂ ਹੈ। ਸੋ ਇਜਾਜ਼ਤ ਦਿਓ ਜੀ, ਆਉਂਦੇ ਦਿਨਾਂ ਦੇ ਵਿੱਚ ਜੋ ਵੀ ਤੁਹਾਨੂੰ ਅਪਡੇਟਸ ਹੋਣਗੀਆਂ ਮੌਸਮ ਦੇ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਅਗਲੇ ਬਹੱਤਰ ਘੰਟੇ ਤਗੜੇ ਮੀਂਹਾਂ ਦਾ ਸਪੈਲ ਲੱਗਣ ਜਾ ਰਿਹਾ ਅਤੇ ਹਾਲੇ ਵੀ ਕਾਫੀ ਉਮੀਦ ਹੈ ਕਿ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਮੀਂਹ ਇੱਕ ਵਾਰ ਮੁੜ ਤੋਂ ਦਸਤਕ ਦੇਣਗੇ। ਸ਼ੁਕਰੀਆ ਜੀ।